ਜੇਕਰ ਗਰਮੀ ਦੀ ਗੱਲ ਕਰ ਲਈਏ ਤਾਂ ਇਸ ਤਰ੍ਹਾਂ ਲੱਗ ਰਿਹਾ ਕਿ ਅਸਮਾਨ ਤੋਂ ਅੱਗ ਵਰਸ ਰਹੀ ਆ। ਜਿੱਥੇ ਡਾਕਟਰ ਸਾਹਿਬਾਨ ਵੀ ਗਰਮੀ ਤੋਂ ਬਚਣ ਦੀਆਂ ਹਦਾਇਤਾਂ ਦੇ ਰਹੇ ਨੇ, ਉੱਥੇ ਹੀ ਜੇਕਰ ਆਰਟੀਓ ਟਰੈਕ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਆਰਟੀਓ ਟਰੈਕ ਸੰਗਰੂਰ ਦੇ ਉੱਤੇ ਮੌਜੂਦ ਹਾਂ, ਪਰ ਜੋ ਇੱਥੇ ਲੋਕ ਟੈਸਟ ਦੇਣ ਆਉਂਦੇ ਨੇ ਜਾਂ ਆਪਣੇ ਕਾਗਜ਼ ਪੱਤਰ ਬਣਾਉਣ ਆਉਂਦੇ ਨੇ, ਉਹਨਾਂ ਦੇ ਲਈ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਕੋਈ ਬੈਠਣ ਦੇ ਲਈ ਕੋਈ ਵੀ ਜਗ੍ਹਾ ਦਾ ਪ੍ਰਬੰਧ ਨਹੀਂ ਕੀਤਾ ਗਿਆ ਤੇ ਧੁੱਪ ਦੇ ਵਿੱਚ ਹੀ ਖੜਨਾ ਪੈ ਰਿਹਾ ਤੇ ਨਾ ਹੀ ਕੋਈ ਪੀਣ ਦਾ ਪ੍ਰਬੰਧ ਆ। ਵੀਰ ਨਾਲ ਵੀ ਗੱਲ ਕਰ ਲੈਂਦੇ ਆ, ਇੱਥੇ ਵੀਰ ਆਏ ਨੇ, ਕਿੱਥੋਂ ਆਏ ਨੇ, ਕੀ ਨਾਮ ਵੀਰੇ?
ਲਹਿਰਾ ਗਾਗਾ ਤੋਂ ਆਏ ਲਹਿਰਾ ਗਾਗਾ ਤੋਂ ਨਵਦੀਪ ਗਰਗ।
ਨਵਦੀਪ, ਕਿੰਨਾ ਚਿਰ ਹੋ ਗਿਆ ਇੱਥੇ ਖੜ੍ਹਿਆਂ ਨੂੰ ਧੁੱਪੇ?
ਅੱਧਾ ਘੰਟਾ ਹੋ ਗਿਆ ਜੀ, ਫਿਲਹਾਲ ਅੱਧਾ ਘੰਟਾ ਹੋ ਚੁੱਕਿਆ। ਕੋਈ ਖੜ੍ਹਨ ਨੂੰ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜੀ ਕੋਈ ਵੀ, ਨਾ ਕੋਈ ਪਾਣੀ ਦਾ ਪ੍ਰਬੰਧ ਹੈ ਜੀ, ਆਪਣਾ ਲੈ ਕੇ ਆਏ ਆ ਜੀ। ਹੋਰ।
ਬਿਲਕੁਲ, ਨਵਦੀਪ ਦਾ ਕਹਿਣਾ ਕਿ ਲਹਿਰਾ ਗਾਗਾ ਤੋਂ ਆਏ ਸੀ, ਅੱਧਾ ਘੰਟਾ ਹੋ ਗਿਆ ਕੜਕਦੀ ਧੁੱਪ ਦੇ ਵਿੱਚ ਖੜੇ ਹੋਏ, ਨਾ ਬੈਠਣ ਦੇ ਲਈ ਕੋਈ ਛਾਂ 'ਚ ਜਗ੍ਹਾ ਅਤੇ ਨਾ ਹੀ ਪੀਣ ਵਾਲਾ ਪਾਣੀ। ਆਪਣਾ ਪਾਣੀ ਜੋ ਬੋਤਲ ਆ ਵੀਰ ਦਿਖਾ ਰਹੇ ਨੇ, ਬੋਤਲ ਲੈ ਕੇ ਆਏ ਨੇ, ਕਿਉਂਕਿ ਵੀਹ ਰੁਪਏ ਦੀ ਬੋਤਲ ਆ, ਵੀਹ ਰੁਪਏ ਦੀ ਬੋਤਲ ਲੈ ਕੇ ਆਏ ਨੇ। ਵੀਰ ਹੋਰ ਵੀ ਖੜੇ ਨੇ, ਗੱਲ ਕਰ ਲੈਂਦੇ ਆ। ਕੀ ਨਾਮ ਵੀਰੇ?
ਹਰਪ੍ਰੀਤ ਸਿੰਘ ਜੀ।
ਹਰਪ੍ਰੀਤ, ਕਿੱਥੋਂ ਆਏ ਹੋ?
ਲਹਿਰੇ ਤੋਂ ਜੀ।
ਹਰਪ੍ਰੀਤ, ਬੜੀ ਪਸੀਨੋ ਪਸੀਨੀ ਹੋਏ ਹੋ, ਕੀ ਬੈਠਣ ਦੇ ਲਈ ਕੋਈ ਪੱਖੇ ਪੁੱਖੇ ਏਸੀ ਉਸੀ ਹੈ ਨਹੀਂ, ਪਾਣੀ ਪੂਣੀ
ਨਾ ਜੀ ਨਾ, ਕੋਈ ਸੁਵਿਧਾ ਨਹੀਂ, ਕੋਈ ਪਾਣੀ ਨਹੀਂ ਜੀ, ਕੁਛ ਨਹੀਂ।
ਕੁਛ ਵੀ ਨਹੀਂ ਹੈਗਾ?
ਨਾ ਜੀ, ਕੁਛ ਨਹੀਂ।
ਕੀ ਬੋਲਣਾ ਚਾਹੁੰਦੇ ਹੋ? ਕਿਉਂਕਿ ਸਰਕਾਰ ਕਹਿੰਦੀ ਹੈ ਬੜੀਆਂ ਸਹੂਲਤਾਂ ਦੇ ਰਹੇ ਹਾਂ।
ਹਾਂਜੀ ਹਾਂ, ਉਰੇ ਪ੍ਰਬੰਧ ਹੋਣਾ ਚਾਹੀਦਾ ਜੀ ਪਾਣੀ ਪੂਣੀ ਦਾ, ਛਾਂ ਦਾ, ਪੱਖੇ ਪੁੱਖੇ ਲੱਗਣੇ ਚਾਹੀਦੇ ਜੀ। ਹੋਰ।
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਅੱਧੇ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ। ਜੇਕਰ ਗੱਲ ਕਰ ਲਈਏ ਤਾਂ ਤੁਹਾਨੂੰ ਇੱਕ ਵਾਰ ਤਸਵੀਰ ਵੀ ਅਸੀਂ ਦਿਖਾਉਣਾ ਚਾਹੁੰਦੇ ਹਾਂ ਜੋ ਟਰੈਕ ਦੀਆਂ ਤਸਵੀਰਾਂ ਨੇ। ਫਿਲਹਾਲ ਇਸ ਜਗ੍ਹਾ ਦੇ ਉੱਤੇ ਅਜਿਹੀ ਕੋਈ ਸੁਵਿਧਾ ਨਜ਼ਰ ਨਹੀਂ ਆ ਰਹੀ। ਵੀਰ ਨਾਲ ਵੀ ਗੱਲ ਕਰਦੇ। ਕੀ ਨਾਮ ਵੀਰੇ?
ਕਰਮ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਲੌਂਗੋਵਾਲ ਤੋਂ ਜੀ।
ਕਰਮ, ਕਿੰਨਾ ਚਿਰ ਹੋ ਗਿਆ ਇੱਥੇ ਖੜੇ ਨੂੰ?
ਮੈਨੂੰ ਪੰਦਰਾਂ ਕੁ ਮਿੰਟ ਹੋਏ ਨੇ ਜੀ।
ਕਰਮ, ਕਹਿੰਦੇ ਬੈਠਣ ਨੂੰ ਜਗ੍ਹਾ ਨਹੀਂ, ਧੁੱਪੇ ਖੜ ਰਹੇ ਨੇ, ਪੀਣ ਲਈ ਪਾਣੀ ਨਹੀਂ ਹੈਗਾ।
ਇਹ ਤਾਂ ਹੈਗਾ ਜੀ। ਹਾਂ, ਹੁਣ ਜਦੋਂ ਗਰਮੀ ਹੈ, ਆਪ ਹੀ ਪਤਾ ਹੈਗਾ ਵੀ ਗਰਮੀ ਇੰਨੀ ਹੈ, ਜੇ ਬੈਠਣ ਨੂੰ ਜਗ੍ਹਾ ਹੋਣੀ ਚਾਹੀਦੀ, ਪਾਣੀ ਪੂਣੀ ਦਾ ਵੀ ਪ੍ਰਬੰਧ ਹੋਣਾ ਚਾਹੀਦਾ ਜੀ। ਠੀਕ ਹੈ, ਇਹ ਤਾਂ ਆਪ ਹੀ ਦੇਖਣਾ ਚਾਹੀਦਾ ਜੀ ਇੱਥੇ।
ਲੱਗਦਾ ਨਹੀਂ ਕਿਤੇ ਬਿਮਾਰ ਹੋਣ ਵਾਲੇ ਬਿਮਾਰ ਹੋ ਜਾਓਗੇ? ਮੈਨੂੰ ਲੱਗਦਾ ਟ੍ਰਾਇਲ ਦਿੰਦੇ ਦਿੰਦੇ ਕਿਤੇ ਇਹ ਨਾ ਹੋਵੇ ਕਿ ਹਸਪਤਾਲ ਜਾਣਾ ਪਏ।
ਇਹ ਹੋ ਸਕਦਾ ਜੀ, ਇਹ ਤਾਂ ਹੈਗੀ ਹੈ ਜੀ ਗੱਲ।
ਕੀ ਬੇਨਤੀ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਵੀ ਇੱਥੇ ਜਿਹੜੀਆਂ ਸਹੂਲਤਾਂ ਦੇਣੀਆਂ ਚਾਹੀਦੀਆਂ ਨੇ, ਪਾਣੀ ਦੀ ਸਹੂਲਤ ਹੋ ਗਈ ਜੀ, ਬੈਠਣ ਦੀ, ਪੱਖੇ ਪੁੱਖੇ ਦੀ, ਹੋਰ ਉਹ ਹੋਣੀਆਂ ਚਾਹੀਦੀਆਂ ਜੀ।
ਜੀ ਬਿਲਕੁਲ, ਇਹ ਗੱਲ ਕਰ ਲਈ, ਸਾਡੇ ਨਾਲ ਇੱਕ ਹੋਰ ਵੀਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂ। ਕੀ ਨਾਮ ਵੀਰੇ?
ਇਰਫਾਨ ਖਾਨ ਜੀ।
ਕਾ ਕਿੱਥੋਂ ਆਏ ਹੋ?
ਸ਼ਾਹਪੁਰ ਕਲਾਂ ਜੀ, ਸੰਗਰੂਰ।
ਕਿੰਨਾ ਟਾਈਮ ਹੋ ਗਿਆ ਇੱਥੇ ਖੜ੍ਹਿਆਂ ਨੂੰ?
ਮੈਂ ਦਸ ਕੁ ਵਜੇ ਆਇਆ ਸੀਗਾ ਜੀ ਇੱਥੇ ਅਤੇ ਬਸ ਖੜ੍ਹੇ ਹਾਂ ਹੁਣ, ਤੁਹਾਨੂੰ ਪਤਾ।
ਯਾਨੀ ਕਿ ਚਾਰ ਘੰਟੇ ਹੋ ਗਏ।
ਹਾਂਜੀ ਹਾਂ, ਅਤੇ
ਇਰਫਾਨ, ਬੜੀ ਧੁੱਪ ਪੈ ਰਹੀ ਆ, ਕਹਿੰਦੇ ਨੇ ਕਿ ਨਾ ਬੈਠਣ ਦੇ ਲਈ ਕੋਈ ਜਗ੍ਹਾ, ਨਾ ਕੋਈ ਪੱਖਾ, ਨਾ ਪੀਣ ਵਾਲਾ ਪਾਣੀ, ਸੱਚ?
ਧੁੱਪ ਪੈ ਰਹੀ ਹੈ ਜੀ। ਹਾਂਜੀ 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 ਸੱਚ ਹੈ ਜੀ।
ਅਤੇ ਜਿਹੜਾ ਸਿਸਟਮ ਕੀ ਆ, ਹੁਣ ਆਪਸੀ ਭਾਈਚਾਰੇ ਦੀ ਗੱਲ ਕਰੀਏ ਜੇ ਆਪਾਂ, ਹੁਣ ਆਪਾਂ ਪੰਜਾਬੀ ਆ ਨਾ, ਪੰਜਾਬੀਅਤ ਨੂੰ ਪਹਿਲ ਦਿੰਦੇ ਹਾਂ ਪਹਿਲਾਂ ਆਪਾਂ ਜੀ। ਅਤੇ ਗੱਡੀਆਂ ਕਰਕੇ ਵੀ ਚਲੋ ਵਿੱਚ ਬੰਦੇ ਹੁੰਦੇ ਨੇ ਲੜਾਈ ਝਗੜੇ ਵਾਲੇ, ਅਤੇ ਅਸੀਂ ਆਪਦੇ ਆਪ ਨੂੰ ਮੱਦੇ ਨਜ਼ਰ ਰੱਖਦੇ ਹੋਏ ਵੀ ਗੱਡੀਆਂ ਕਰਕੇ ਲੜਾਈ ਨਹੀਂ ਕਰਦੇ ਵੀ ਖੜ੍ਹੇ ਹਾਂ। ਉਹ ਆਲਟੋ ਗੱਡੀ ਦਾ ਟਰੈਲ ਸੀਗਾ ਜੀ ਮੇਰਾ, ਉਹ ਅੰਕਲ ਚਲੇ ਗਏ, ਹੁਣ ਮੈਨੂੰ ਪਿੱਛੇ ਲਾਉਣਾ ਪੈ ਗਿਆ। ਅਤੇ ਬੱਚੇ ਹੋਰ ਵੀ ਆਏ ਸੀ, ਜਿਵੇਂ ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਹੋਰ ਸਹੂਲਤਾਂ ਫੈਸਿਲਿਟੀ ਦੀ ਗੱਲ ਕਰਦੇ ਹੋ, ਅਤੇ ਪਾਣੀ ਵਾਲਾ ਸਿਸਟਮ ਉੱਥੇ ਹੈਗਾ ਬਟ ਥੋੜ੍ਹਾ ਆ ਵੀ ਜਿਵੇਂ ਇੰਨੀ ਗੈਦਰਿੰਗ ਹੋਣ ਦੇ ਕਾਰਨ ਇੱਥੇ ਵੀ ਥੋੜ੍ਹੀ ਰੋਕਥਾਮ ਹੋ ਜਾਂਦੀ ਹੈ, ਖੜ੍ਹਨ ਦੀ ਵੀ ਆਪਾਂ ਨੂੰ ਮੁਸ਼ਕਿਲ ਆਉਂਦੀ ਆ ਹੈ ਨਾ। ਅਤੇ ਇੱਧਰੋਂ ਜੇ ਆਪਾਂ ਆਉਣ ਵਾਲਾ ਵੀ ਲਾਈਏ ਤਾਂ ਇਹ ਵੀ ਥੋੜ੍ਹਾ ਜਿਹਾ ਗਲਤ ਹੈ ਜੀ। ਤਾਂ ਕਰਕੇ ਸਰਕਾਰ ਨੂੰ ਸਾਡੇ ਤਾਂ ਇਹੀ ਉਮੀਦ ਹੈ ਵੀ ਚੰਗਾ ਸਿਸਟਮ ਕਰੋ ਤਾਂ ਜਗ੍ਹਾ ਥੋੜ੍ਹੀ ਜਿਹੀ ਵਧਾ ਲੈਣੀ। Thank you.
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਖੜਨ ਦੇ ਲਈ ਨਹੀਂ, ਚਾਰ ਘੰਟੇ ਹੋ ਗਏ ਨੇ ਇਹਨਾਂ ਨੂੰ ਟਰੈਕ ਦੇ ਉੱਤੇ ਖੜੇ ਹੋਏ, ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ। ਪਰ ਜੇਕਰ ਗੱਲ ਕਰ ਲਈਏ ਇਸ ਸਹੂਲਤਾਂ ਦੀ ਗੱਲ ਕਰ ਲਈਏ, ਕਿਉਂਕਿ ਲਗਾਤਾਰ ਅਸਮਾਨੋਂ ਕਹਿ ਲਈਏ ਅੱਗ ਬਰਸ ਰਹੀ ਆ, ਪਰ ਤੁਹਾਨੂੰ ਇੱਕ ਤਸਵੀਰ ਦਿਖਾਉਣਾ ਚਾਹੁੰਦੇ, ਸਾਹਮਣੇ ਤੁਸੀਂ ਵੇਖ ਸਕਦੇ ਹੋ ਵੀਰ ਬੈਠੇ ਨੇ। ਕਿਉਂ ਕਿਉਂ ਬੈਠੇ ਨੇ? ਕਿਉਂਕਿ ਕੰਧ ਦਾ ਸਹਾਰਾ ਲੈਤਾ ਹੋਇਆ, ਜੋ ਕੰਧ ਦੀ ਵਜ੍ਹਾ ਦੇ ਨਾਲ ਜੋ ਛਾਂ ਥੋੜ੍ਹੀ ਬਹੁਤ ਛਾਂ ਮਿਲ ਰਹੀ ਹੈ ਉਹਨਾਂ ਨੂੰ, ਉਸੇ ਦੇ ਸਹਾਰੇ ਦੇ ਨਾਲ ਜੋ ਆਪਣਾ ਇੱਥੇ ਸਮਾਂ ਉਹ ਬਤੀਤ ਕਰ ਰਹੇ ਨੇ, ਉਹ ਸਮਾਂ ਬਤੀਤ ਕਰ ਰਹੇ ਨੇ। ਤੁਹਾਨੂੰ ਇੱਕ ਹੋਰ ਤਸਵੀਰ ਦਿਖਾਵਾਂਗੇ, ਇੱਥੋਂ ਦੇ ਲੋਕ ਨੇ ਜੋ ਆਏ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਗੱਲ ਕੀਤੀ ਜਾਵੇ ਤਾਂ ਅਸੀਂ ਤੁਹਾਨੂੰ ਤਸਵੀਰ ਦਿਖਾਉਣਾ ਚਾਹੁੰਦੇ ਹਾਂ। ਫਿਲਹਾਲ ਤੁਸੀਂ ਦੇਖ ਸਕਦੇ ਹੋ ਸਿਰਫ ਇੱਕ ਪੱਖਾ ਚੱਲ ਰਿਹਾ ਤੇ ਇਹ ਪੱਖਾ ਫਿਲਹਾਲ ਬੰਦ ਨਜ਼ਰ ਆਉਂਦਾ। ਕੁਰਸੀਆਂ ਲੱਗੀਆਂ ਹੋਈਆਂ ਨੇ, ਕੁਝ ਲੱਗੀਆਂ ਹੋਈਆਂ ਨੇ, ਪਰ ਮੁਸ਼ਕਿਲ ਬੜੀ ਆਉਂਦੀ ਆ, ਕਿਉਂਕਿ ਬੀਬੀਆਂ ਵੀ ਬੈਠੀਆਂ ਹੋਈਆਂ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਵੀਰੇ?
ਵਰਿੰਦਰ ਜੀ।
ਕਿੱਥੋਂ ਆਏ ਵੀਰੇ?
ਬਾਗੜੀਆਂ ਤੋਂ ਜੀ।
ਵੀਰੇ ਕਿੰਨਾ ਟਾਈਮ ਹੋ ਗਿਆ ਇੱਥੇ ਬੈਠੇ?
ਅੱਧੇ ਘੰਟੇ ਵਾਂਗੂ ਹੋ ਗਿਆ।
ਵੀਰੇ ਪੱਖਾ ਵੀ ਨਹੀਂ ਚੱਲ ਰਿਹਾ, ਗਰਮੀ ਬੜੀ ਪੈ ਰਹੀ ਹੈ, ਕਹਿੰਦੇ ਪੀਣ ਵਾਲਾ ਪਾਣੀ ਨਹੀਂ, ਪੱਖਾ ਨਹੀਂ।
ਹਾਂਜੀ ਹਾਂ, ਬਹੁਤ ਔਖਾ, ਮੁਸ਼ਕਿਲ ਬਹੁਤ ਹੈ ਜੀ ਗਰਮੀ 'ਚ ਬੈਠਣਾ। ਹਾਂਜੀ ਹਾਂ, ਮੰਮੀ ਤੁਸੀਂ ਕਰੋ।
ਕੀ ਨਾਮ ਬੀਬੀ?
ਦਰਸ਼ਨ ਕਰਦਾ।
ਬੀਬੀ ਕੀ ਬੋਲਣਾ ਚਾਹੁੰਦੇ, ਕਿਉਂਕਿ ਇੱਕ ਤਾਂ ਗਰਮੀ ਬੜੀ ਪੈ ਰਹੀ ਆ, ਉੱਤੋਂ ਸਹੂਲਤਾਂ ਨਹੀਂ।
ਬਹੁਤ ਔਖਾ ਗਰਮੀ 'ਚ, ਹੁਣ ਐਡੀ ਦੂਰੋਂ ਗਰਮੀ 'ਚ ਆਏ ਹਾਂ, ਅੱਗੋਂ ਫੇਰ ਪੱਖਾ ਨਹੀਂ ਹੈਗਾ। ਕਿੰਨਾ ਔਖਾ ਦੇਖ ਲਓ ਇੰਨੀ ਦੂਰੋਂ ਆ ਕੇ ਗਰਮੀ 'ਚ। ਵੀ ਪ੍ਰਬੰਧ ਹੋਣੇ ਚਾਹੀਦੇ ਨੇ, ਹਵਾ ਦਾ ਵੀ, ਪਾਣੀ ਦਾ ਵੀ, ਸਾਰਾ ਛਾਂ ਦਾ ਵੀ। ਹੁਣ ਦੇਖੋ ਕਿਵੇਂ ਖੜ੍ਹੇ ਨੇ ਲੋਕੀ, ਧੁੱਪ 'ਚ ਖੜ੍ਹੇ ਨੇ। ਹੈਂ ਗੁੜੀਆ ਇੰਟਰਵਿਊ ਦੇਣ ਆਈ ਆਪਦੇ ਇੱਥੇ ਕਰਨ ਆਈ ਆ।
ਜੀ ਬਿਲਕੁਲ, ਬੀਬੀ ਦਾ ਕਹਿਣਾ ਕਿ ਅਸੀਂ ਪਿੰਡਾਂ ਚੋਂ ਆਏ ਹਾਂ, ਬੜਾ ਸਮਾਂ ਹੋ ਗਿਆ ਖੜਿਆਂ ਨੂੰ, ਪੱਖੇ ਨਹੀਂ ਸਿਰ ਦੇ ਉੱਤੇ ਚੱਲ ਰਹੇ। ਜੇਕਰ ਛਾਂ ਦੀ ਗੱਲ ਕਰ ਲਈਏ ਤਾਂ ਨਾ ਮਾਤਰ ਇਸ ਜਗ੍ਹਾ ਦੇ ਉੱਤੇ ਛਾਂ ਨਜ਼ਰ ਆਉਂਦੀ ਆ, ਪੀਣ ਵਾਲਾ ਪਾਣੀ ਨਹੀਂ ਹੈਗਾ। ਵੀਰ ਬਾਈ ਜੀ ਵੀ ਖੜੇ ਨੇ, ਉਹਨਾਂ ਨਾਲ ਗੱਲ ਕਰ ਗੱਲ ਕਰਦੇ ਹਾਂ। ਬਿਲਕੁਲ, ਇਹ ਕਹਿੰਦੇ ਨੇ ਕਿ ਅਸੀਂ ਬੇਟੀ ਦਾ ਲਾਇਸੈਂਸ ਕਰਾਉਣਾ, ਪਰ ਤਸਵੀਰ ਜੋ ਨੂੰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਧੁੱਪ ਹੀ ਧੁੱਪ ਨਜ਼ਰ ਆਉਂਦੀ ਆ। ਬਾਈ ਜੀ ਨਾਲ ਗੱਲ ਕਰਦੇ ਹਾਂ। ਕੀ ਨਾਮ ਬਾਈ?
ਸੁਖਮਿੰਦਰ ਖਾਨ ਜੀ।
ਸੁਖਵਿੰਦਰ, ਕਿੱਥੋਂ ਆਏ ਹੋ?
ਲੌਂਗੋਵਾਲ ਤੋਂ ਆਏ ਜੀ।
ਬਾਈ ਕਿੰਨਾ ਟਾਈਮ ਹੋ ਗਿਆ?
ਸਾਨੂੰ ਘੰਟਾ ਵਾਂਗੂ ਹੋ ਗਿਆ ਜੀ।
ਬੜੀ ਧੁੱਪ ਪੈ ਰਹੀ ਆ, ਛਾਂ ਵੀ ਨਹੀਂ, ਪਾਣੀ ਵੀ ਨਹੀਂ ਪੀਣ ਵਾਲਾ।
ਹਾਂਜੀ ਹਾਂਜੀ, ਹੈ ਨਹੀਂ ਪਾਣੀ।
ਕੀ ਬੋਲਣਾ ਚਾਹੁੰਦੇ ਹੋ?
ਇਹ ਤਾਂ ਕਹਿੰਦੇ ਗਲਤ ਹੀ ਕੰਮ, ਪਾਣੀ ਹੈ ਨਹੀਂ ਗਾ ਜੀ ਪੀਣ ਨੂੰ। ਆਹ ਧੁੱਪ ਪੈ ਰਹੀ ਹੈ ਜੀ। ਠੀਕ ਹੈ ਜੀ ਬਸ।
ਕਹਿੰਦੇ ਕਿ ਪਹਿਲਾਂ ਦ- ਜੋ ਦ- ਲਾਇਸੈਂਸ ਬਣਾਉਣ ਦੀ ਪ੍ਰਕਿਰਿਆ ਸੀ ਅ, ਬੱਸ ਸਟੈਂਡ ਕੋਲੇ ਹੁੰਦੀ ਸੀ, ਹੁਣ ਕਿੰਨੀ ਕੁ ਪ੍ਰੋਬਲਮ, ਮੁਸ਼ਕਲਾਂ ਸਾਹਮਣਾ?
ਹਾਂਜੀ, ਬਹੁਤ ਦਿੱਕਤ ਬਹੁਤ ਬਹੁਤ ਦਿੱਕਤ ਆ ਰਹੀ ਹੈ ਜੀ ਹੁਣ ਤਾਂ। ਜਿਹੜਾ ਤੁਰ ਕੇ ਆਉਂਦਾ, ਕਿਸੇ ਕੋਲ ਸਾਧਨ ਨਹੀਂ ਹੈਗਾ ਜੀ, ਕੋਈ ਕਿਵੇਂ ਆਉਂਦਾ, ਕੋਈ ਕਿਵੇਂ ਆਉਂਦਾ, ਧੁੱਪ 'ਚ ਔਖਾ ਹੀ ਹੈ ਜੀ ਵੈਸੇ। ਕੋਈ ਬੱਸ 'ਤੇ ਆਉਂਦਾ ਤਾਂ ਵੀ ਟਿਕਟ ਲੱਗਦਾ, ਆਟੋ ਵਾਲੇ ਤਾਂ ਪੰਜਾਹ ਰੁਪਏ ਮੰਗਦੇ ਨੇ, ਕਿਤੇ ਕਿਥਾਂ ਕੰਮ ਬਣਦਾ ਸੀ। ਬਹੁਤ ਫਰਕ ਸੀਗਾ ਜੀ।
ਜੀ ਬਿਲਕੁਲ, ਬਈ ਦਾ ਕਹਿਣਾ ਕਿ ਜਿੱਥੇ ਪਹਿਲਾਂ ਬੱਸ ਸਟੈਂਡ ਕੋਲੇ ਦਫ਼ਤਰ ਹੁੰਦਾ ਸੀ ਆਰਟੀਓ ਦਾ, ਅ, ਬੜਾ ਸੌਖਾ ਸੀ, ਬੱਸ ਤੋਂ ਉਤਰਦੇ ਸੀ, ਸਿੱਧਾ ਦਫ਼ਤਰ ਚਲੇ ਜਾਂਦੇ ਸੀ, ਬੱਸ ਦਾ ਕਿਰਾਇਆ ਲੱਗਦਾ ਸੀ, ਪਰ ਹੁਣ ਪੰਜਾਹ ਪੰਜਾਹ ਰੁਪਏ ਜੋ ਆਟੋ ਦੇ ਨੇ ਉਹ ਦਿੱਤੇ ਜਾ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਧੁੱਪ ਹੀ ਧੁੱਪ ਨਜ਼ਰ ਆਉਂਦੀ ਹੈ। ਕੋਈ ਵੀ ਇੱਥੇ ਫੈਸਿਲਿਟੀ ਦੀ ਗੱਲ ਕਰ ਲਈਏ ਤਾਂ ਫਿਲਹਾਲ ਇਸ ਜਗ੍ਹਾ ਦੇ ਉੱਤੇ ਫੈਸਿਲਿਟੀ, ਸੁਵਿਧਾ ਕੋਈ ਵੀ ਨਜ਼ਰ ਨਹੀਂ ਆ ਰਹੀ। ਤੁਸੀਂ ਜ- ਜ- ਕੈਮਰਾਮੈਨ ਨੂੰ ਆਖੂੰਗਾ, ਜੋ ਮੇਰੇ ਸਹਿਯੋਗੀ ਨੇ, ਵੀ ਇੱਕ ਵਾਰ ਝਾਤੀ ਜ਼ਰੂਰ ਮਰਾਈ ਜਾਵੇ, ਜੋ ਲੋਕ ਇੱਥੇ ਆਪਣਾ ਲਾਇਸੈਂਸ ਬਣਵਾਉਣ ਆਏ ਨੇ ਜਾਂ ਫਿਰ ਅ, ਕਾਰ ਦੀ, ਮੋਟਰਸਾਈਕਲ ਦੀ ਟੈਸਟ ਡਰਾਈਵ ਦੇਣ ਆਏ ਨੇ, ਤਾਂ ਉਹਨਾਂ ਦੇ ਲਈ ਇੱਥੇ ਕੋਈ ਵੀ ਚੀਜ਼ ਅ, ਸਹੂਲਤ ਦੀ ਗੱਲ ਕਰ ਲਈਏ, ਕੋਈ ਵੀ ਨਜ਼ਰ ਨਹੀਂ ਆ ਰਹੀ। ਅ, ਕੀ ਨਾਮ ਬਈ?
ਕਰਮਜੀਤ ਸਿੰਘ।
ਕਿੱਥੋਂ ਆਏ ਬਈ?
ਕਾਲੇ ਝਾੜ ਤੋਂ ਜੀ।
ਅ, ਕਿੰਨਾ ਟਾਈਮ ਹੋ ਗਿਆ ਵੀਰੇ?
ਬਹੁਤ ਟਾਈਮ, ਦਸ ਵਜੇ ਦੇ ਆਏ ਹਾਂ ਜੀ।
ਉੱਪਰ ਅਸਮਾਨ ਕਹਿੰਦਾ ਵੀ ਮੈਂ ਤੇਰਾ ਦੇਣਾ ਕੀ ਆ, ਇੱਥੇ ਕਹਿੰਦੇ ਵੀ ਕੁਝ ਸਹੂਲਤ ਹੀ ਨਹੀਂ ਹੈਗੀ।
ਹਾਂਜੀ, ਗਰਮੀ। ਹਾਂਜੀ, ਇੱਥੇ ਸਹੂਲਤ ਨਹੀਂ ਹੈਗੀ ਜੀ। ਇੱਥੇ ਬਿਲਕੁਲ ਸਹੂਲਤ ਨਹੀਂ ਹੈਗੀ ਜੀ। ਪਹਿਲਾਂ ਤਾਂ ਪਾਣੀ ਵੀ ਨਹੀਂ ਹੈਗਾ ਤੀ ਉਰੇ ਪੀਣ ਨੂੰ। ਉਹ ਹੁਣ ਵਾਟਰ ਕੂਲਰ ਪਤਾ ਨਹੀਂ ਚਲਾਇਆ, ਹੁਣ ਚਲਾਇਆ ਜੀ ਕਿਸੇ ਨੇ, ਪਹਿਲਾਂ ਤਾਂ ਬੰਦ ਪਿਆ ਸੀ। ਤਾਂ ਅਸੀਂ ਪਾਣੀ ਪੀਣ ਗਏ ਉੱਥੇ, ਪਾਣੀ ਪੀਣ ਦਾ ਵੀ ਕੋਈ ਇੰਤਜ਼ਾਮ ਨਹੀਂ ਸੀ। ਇੱਥੇ ਕੋਈ ਐਸੀ ਸਹੂਲਤ ਹੈ ਨਹੀਂ ਜੀ, ਗਰਮੀ 'ਚ ਸਾਰੇ ਬੰਦੇ ਦਾ।
ਬਾਈ ਜੀ, ਪਹਿਲਾਂ ਕਹਿੰਦੇ ਆਰਟੀਓ ਦਫ਼ਤਰ ਬੱਸ ਸਟੈਂਡ ਦੇ ਬਿਲਕੁਲ ਲਾਗੇ ਸੀ, ਹੁਣ ਦੂਰ ਆ ਗਿਆ, ਅ, ਕਿਉਂ ਉਹ ਵੀ ਮੁਸ਼ਕਿਲ ਆ ਰਹੀ ਹੈ?
ਹਾਂਜੀ ਹਾਂਜੀ, ਦਿੱਕਤ ਇਹ ਇਹ ਵੀ ਇਹ ਵੀ ਦਿੱਕਤ ਤਾਂ ਆਉਂਦੀ ਹੈ ਜੀ। ਇੱਥੇ ਜਿਹੜਾ ਬੰਦਾ ਦੂਏ ਲੋਟ ਸਾਧਨ 'ਤੇ ਆਇਆ ਕੋਈ ਆਪਣਾ, ਉਹਨੂੰ ਵਾਪਸ ਜਾਣ ਦਾ ਬਹੁਤ ਦਿੱਕਤ ਆਉਂਦੀ ਹੈ ਜੀ।
ਜੀ ਬਿਲਕੁਲ। ਕੀ ਨਾਮ ਵੀਰੇ?
ਦਲਵੀਰ ਸਿੰਘ ਜੀ।
ਕਿੱਥੋਂ ਆਏ ਵੀਰੇ?
ਪਾਠੂਆਂ ਤੋਂ।
ਕਿੰਨਾ ਟਾਈਮ ਹੋ ਗਿਆ?
ਸਾਨੂੰ ਦੋ ਘੰਟੇ ਹੋ ਗਏ ਇਹਨੂੰ।
ਦਲਵੀਰ, ਕੀ ਬੋਲਣਾ ਚਾਹੁੰਦੇ ਹੋ, ਕਿਉਂਕਿ ਗਰਮੀ ਬੜੀ ਪੈ ਰਹੀ ਹੈ?
ਪਤਾ ਕੀ ਗੱਲ ਹੈ, ਇੱਕ ਤਾਂ ਪਹਿਲਾ ਨੰਬਰ ਜਿਹੜਾ ਬੰਦਾ ਟ੍ਰੇਲਰ ਦਾ ਟ੍ਰੇਲ ਦੇਣ ਦੇਣ ਆਉਂਦਾ ਉਰੇ, ਉਹ ਨਕਸ਼ਾ ਦੇਖੋ ਕਿੰਨਾ ਫਿੱਕਾ ਪੈ ਰਿਹਾ, ਕਿਸੇ ਦੇ ਸਮਝ ਨਹੀਂ ਆਉਂਦਾ। ਮੈਂ ਤਾਂ ਇਹ ਕਹਿੰਦਾ ਵੀ ਉਹ ਨਵਾਂ ਲਵਾਉਣਾ ਚਾਹੀਦਾ ਵੀ ਪਹਿਲਾ ਨੰਬਰ ਕਲੀ ਰੰਗ ਕਰਾਉਣ ਵਾਲਾ ਹੋ ਰਿਹਾ, ਕਿੰਨੀ ਮਿੱਟੀ ਪਈ ਹੈ, ਡਰਾਈਵਰੀ ਕਿੱਥੋਂ ਵਾਲਾ ਉਲਝ ਜਾਂਦਾ ਕਰਦੇ ਵਕਤ।
ਠੀਕ ਹੈ।
ਇਹ ਸ- ਸਹੂਲਤ ਇਹਨਾਂ ਨੂੰ ਰੰਗ ਰੁੰਗ ਕਰਾ ਕੇ ਰੱਖਣਾ ਚਾਹੀਦਾ ਪੱਟੀਆਂ ਦੇ, ਵੀ ਡਰਾਈਵਰ ਨੂੰ ਦਿੱਕਤ ਨਾ ਆਵੇ। ਦੂਜਾ ਨੰਬਰ ਨਕਸ਼ਾ ਦੇਖੋ ਤੁਸੀਂ ਆਪ ਲਵੇ ਲਾ ਕੇ ਦੇਖੋ ਕੈਮਰਾ ਦਿਖਾਉਂਦੇ ਜਮੀ।
ਤੇ ਕਹਿੰਦੇ ਪਾਣੀ ਵੀ ਨਹੀਂ ਪੀਣ ਵਾਲਾ, ਬੈਠਣ ਨੂੰ ਜਗ੍ਹਾ ਨਹੀਂ, ਪੱਖੇ ਨਹੀਂ ਚੱਲ ਰਹੇ।
ਹਾਂ, ਨਾ ਪੱਖੇ ਚੱਲਦੇ ਹੈਗੇ, ਨਾ ਕੋਈ ਚੱਕਰ ਨਹੀਂ, ਪੱਖੇ ਨਹੀਂ ਚੱਲਦੇ ਹੈਗੇ, ਨਾ ਪਾਣੀ ਹੁਣ ਲਿਆਏ ਜੀ। ਉਹ ਬਾਕੀ ਉਹ ਦੇਖੋ ਨਕਸ਼ਾ ਲਾ ਉੱਧਰ ਜਾ।
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਪਿਛਲੇ ਦੋ ਘੰਟੇ ਤੋਂ, ਕੋਈ ਕਹਿੰਦਾ ਚਾਰ ਘੰਟੇ ਹੋ ਗਏ ਨੇ, ਕੋਈ ਕਹਿੰਦਾ ਦੋ ਘੰਟੇ ਹੋ ਗਏ ਨੇ ਸਾਨੂੰ ਆਪਣੀ ਵਾਰੀ ਦਾ ਉਡੀਕ ਕਰਦੇ ਹੋਏ। ਪਰ ਉੱਥੇ ਹੀ ਕੁਝ ਅਜਿਹੇ ਲੋਕ ਵੀ ਮਿਲੇ ਨੇ ਜਿਨ੍ਹਾਂ ਨੇ ਆਖਿਆ ਕਿ ਜੋ ਆਰਟੀਓ ਦਫ਼ਤਰ ਆ, ਪਹਿਲਾਂ ਸੰਗਰੂਰ ਬੱਸ ਸਟੈਂਡ ਦੇ ਬਿਲਕੁਲ ਲਾਗੇ ਸੀ, ਤਕਰੀਬਨ ਪੰਜਾਹ ਕੁ ਮੀਟਰ ਦੀ ਦੂਰੀ ਦੇ ਉੱਤੇ ਆਰਟੀਓ ਦਫ਼ਤਰ ਸੀ। ਉਹ ਲੋਕ ਜਾਂਦੇ ਸੀ, ਬੱਸ ਤੋਂ ਉਤਰਦੇ ਸੀ ਪਿੰਡਾਂ ਵਾਲੇ, ਤਾਂ ਆਪਣੇ ਕੰਮ ਕਰਾ ਕੇ ਫਿਰ ਵਾਪਸ ਬੱਸ ਤੇ ਚਲੇ ਜਾਂਦੇ ਸੀ। ਪਰ ਹੁਣ ਉਹਨਾਂ ਦਾ ਕਹਿਣਾ ਕਿ ਇੱਕ ਤਾਂ ਦੂਰ ਹੋ ਗਿਆ, ਇੱਕ ਇੱਥੇ ਸਹੂਲਤਾਂ ਤੋਂ ਅ, ਬਾ- ਸਹੂਲਤਾਂ ਤੋਂ ਸਹੂਲਤਾਂ ਤੋਂ ਵਾਂਝੇ ਨਜ਼ਰ ਆਉਂਦੇ ਨੇ। ਪਰ ਲੋਕਾਂ ਦਾ ਕਹਿਣਾ ਕਿ ਨਾ ਪੀਣ ਵਾਲਾ ਪਾਣੀ, ਨਾ ਬੈਠਣ ਦੇ ਲਈ ਕੋਈ ਜਗ੍ਹਾ, ਨਾ ਕੋਈ ਛਾਵੇਂ ਖੜਨ ਦੇ ਲਈ ਕੋਈ ਜਗ੍ਹਾ। ਆਰਟੀਓ ਦਫ਼ਤਰ ਜਿੱਥੇ ਪੰਜਾਬ ਸਰਕਾਰ ਲਗਾਤਾਰ ਲੋਕਾਂ ਨੂੰ ਸੁੱਖ ਸਹੂਲਤਾਂ ਦੇਣ ਦੀਆਂ ਗੱਲਾਂ ਕਰਦੇ ਨੇ, ਪਰ ਉੱਥੇ ਹੀ ਜੇਕਰ ਆਰਟੀਓ ਦਫ਼ਤਰ ਸੰਗਰੂਰ ਦੀ ਗੱਲ ਕੀਤੀ ਜਾਵੇ, ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ।